ਅੱਜ ਵੀ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਸੱਪ ਦਾ ਬੈਰ ਬਹੁਤ ਭੈੜਾ ਹੁੰਦਾ ਬਾਈ। ਜਿਵੇਂ ਤੁਸੀਂ ਆਹ ਸਾਹਮਣੇ ਲੈਟਰਿੰਗ ਦੇਖ ਰਹੇ ਹੋ ਬਾਈ, ਇਹਦੇ ਵਿੱਚ ਨਾ ਸੱਪ ਆ ਜਾਂਦਾ ਸੀਗਾ। ਤੇ ਚਲੋ ਬਈ ਪਰਿਵਾਰ ਵਾਲਿਆਂ ਨੇ ਆਖਿਆ ਕਿ ਬਾਈ ਇਹ 'ਚ ਸੱਪ ਆ ਜਾਂਦਾ। ਤੇ ਚਲੋ ਇੱਕ ਆਪਣੇ ਪਿੰਡ ਹੀ ਮੁੰਡਾ ਬਾਈ, ਬਹੁਤ ਹੀ ਵਧੀਆ ਮੁੰਡਾ ਨਾ ਉਹ, ਤੇ ਉਹ ਮੁੰਡੇ ਨੇ ਬਾਈ ਆਇਆ ਉਹਨਾਂ ਦੇ ਘਰੇ। ਚਲੋ ਮੈਂ ਤੇ ਉਹ ਮੁੰਡਾ ਗਏ ਬਾਈ, ਤੇ ਉਹਨਾਂ ਨੇ ਦੱਸਿਆ ਬਾਈ ਕਿ ਸਾਡੇ ਦੋ ਲੈਟਰਿੰਗਾਂ ਹੈ, ਤੇ ਜਦੋਂ ਅਸੀਂ ਇਸ 'ਚ ਆਉਂਦੇ ਹਾਂ ਤਾਂ ਇਹਦੇ ਵਿੱਚ ਵੀ ਬਾਈ ਐਂ ਮੂੰਹ ਕੱਢ ਲੈਂਦਾ ਹਨਾ। ਜਦੋਂ ਅਸੀਂ ਦੂਜੀ ਲੈਟਰਿੰਗ 'ਚ ਜਾਂਦੇ ਹਾਂ, ਉੱਧਰ ਜਾ ਕੇ ਮੂੰਹ ਕੱਢ ਲੈਂਦਾ ਹੈ। ਕਿ ਬਹੁਤ ਹੀ ਜ਼ਿਆਦਾ ਬਾਈ, ਉਹ ਕਹਿੰਦੇ 3-4 ਦਿਨ ਹੋ ਗਏ, ਬਹੁਤ ਹੀ ਜ਼ਿਆਦਾ ਹੈਰਾਨ ਹੋਏ ਵੇ ਆ। ਤੁਸੀਂ ਬਾਈ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਸੱਪ ਵੀ ਦਿਖਾਵਾਂਗੇ, ਕੱਢ ਕੇ ਵੀ ਬਾਹਰ ਦਿਖਾਵਾਂਗੇ ਵੀ ਕਿੱਡਾ ਸੱਪ ਸੀਗਾ ਹਨਾ, ਸਾਰਾ ਕੁਛ ਤੁਹਾਨੂੰ ਦਿਖਾਵਾਂਗੇ। ਤੁਸੀਂ ਕੇਰਾਂ ਪੂਰੀ ਵੀਡੀਓ ਦੇਖਿਓ ਬਾਈ। ਤੇ ਹੁਣ ਤੁਹਾਨੂੰ ਆਪਾਂ ਕਰਾਉਂਦੇ ਆ ਦਰਸ਼ਨ ਸੱਪ ਦੇ ਵੀ। ਆ ਥੋੜਾ ਜਿਹਾ ਬਾਈ ਬਾਹਰ ਆ ਗਿਆ ਸੀਗਾ, ਆਹ ਦੇਖੋ ਵੀ, ਕਿਉਂਕਿ ਅਸੀਂ ਨਾ ਸਾਰੇ ਸੀਵਰੇਜ ਬੰਦ ਕਰਕੇ ਪਾਣੀ ਛੱਡਤਾ ਸੀ ਵਿੱਚ, ਜਿਹਦੇ ਕਾਰਨ ਕਿ ਬਈ ਸੱਪ ਇੱਧਰੋਂ ਬਾਹਰ ਆ ਗਿਆ ਹਨਾ। ਚਲੋ ਕੁਛ ਮੁੰਡੇ ਨੇ ਆਪਦਾ ਹਨਾ ਬਈ ਕਿਹਾ, ਜਿਹੜਾ ਵੀ ਕੁਛ ਕਹਿਣਾ ਹੁੰਦਾ ਹਨਾ, ਆਪਣੋ ਆਪਣਾ ਸਾਰਿਆਂ ਦਾ ਤਰੀਕਾ ਹੁੰਦਾ ਹਨਾ। ਚਲੋ ਵੀਰ ਨੇ ਕਿਹਾ ਵੀ ਕੋਈ ਗੱਲ ਨਹੀਂ, ਆ ਜਾ, ਤੈਨੂੰ ਮਾਰਦੇ ਨਹੀਂ ਬਈ, ਛੱਡਾਂਗੇ। ਤੇ ਉਸ ਤੋਂ ਬਾਅਦ ਬਈ ਚਲੋ ਉਹ ਵੀਰ ਦੀ ਕੋਸ਼ਿਸ਼ ਸੀਗੀ ਕਿ ਆਪਾਂ ਸੱਪ ਫੜ ਲਾਂਗੇ। ਚਲੋ ਬਈ ਸੱਪ ਉਹਨੂੰ ਐਂ ਸੀਗਾ ਵੀ ਚਲੋ ਕੀ ਪਤਾ ਸੱਪ ਬਾਹਰ ਹੀ ਆ ਜੇ ਹਨਾ, ਪਰ ਬਈ ਸੱਪ ਬਾਹਰ ਨਹੀਂ ਆਇਆ।
ਭਰਾਵਾ, ਕਿਉਂ ਤੰਗ ਕਰਦਾ? ਕੁੱਤੀ ਬਹਿ ਜਾਂਦੀ ਹੈ ਬੰਦਿਆਂ ਨੂੰ ਯਾਰ।
ਚਲੋ ਉਸ ਤੋਂ ਬਾਅਦ ਬਈ ਬਹੁਤ ਟਾਈਮ ਜੱਦੋ ਜਹਿਦ ਹੁੰਦੇ ਰਹੇ ਯਾਰ, ਘੱਟੋ ਘੱਟ ਬਈ 3 ਘੰਟੇ ਲੱਗ ਗਏ ਹੋਣਗੇ, 4।
ਹੈਂ? ਆ ਜਾ, ਆ ਜਾ, ਆ ਜਾ ਪੁੱਤ, ਆ ਜਾ।
ਚਲੋ ਵੀਡੀਓ ਤਾਂ ਆਪਣੀ ਓਨੀ ਲੰਮੀ ਨਹੀਂ ਬਣੀ ਕਿਉਂਕਿ ਇੰਨਾ ਟਾਈਮ ਕਿਹਦੇ ਕੋਲੇ ਹੁੰਦਾ ਹਨਾ।
ਕਿਉਂ ਤੰਗ ਕਰਦਾ ਯਾਰ?
ਪਰ ਤੁਸੀਂ ਵੀਡੀਓ ਦੇਖਿਓ ਸਹੀ ਬਈ ਯਾਰ, ਤੁਸੀਂ ਆਪ ਕਹੋਗੇ ਫਿਰ ਬੱਲੇ ਬੱਲੇ ਐਡਾ ਵੱਡਾ ਸੱਪ।
ਮੈਨੂੰ ਇੱਧਰਲੇ ਪਾਸੇ
ਤੇ ਬਈ ਆਹ ਆ ਗਿਆ ਵੀਰ ਉਹ ਜਿਹੜੇ ਨੇ ਬਈ ਸੱਪ ਫੜਨਾ ਸੀਗਾ। ਤੇ ਉਸ ਤੋਂ ਬਾਅਦ ਵੀਰ ਨੇ ਬਈ ਬਹੁਤ ਯਾਰ ਮਿਹਨਤ ਕਰੀ। ਨਹੀਂ ਕਿਹੜਾ ਬਈ ਗੰਦ 'ਚ ਹੱਥ ਮਾਰਦਾ ਹਨਾ, ਅਗਲਾ ਕਹਿੰਦਾ ਆਪਾਂ ਨੂੰ ਕੀ ਲੋੜ ਹੈ।
ਆ ਤੌਲਗੇ ਦਾ ਕੰਮ ਲੈਣਾ ਸੀ, ਲੈ ਲਗੇ।
ਇਹ ਵੀ ਇੱਕ ਵੀਰ ਬਈ ਲੋਕਾਂ ਦੀ ਮਦਦ ਕਰਦਾ ਵਿਚਾਰਾ, ਇੱਕ ਸਿਰਫ ਇਨਸਾਨੀਅਤ ਤੌਰ 'ਤੇ ਆਇਆ ਸੀ ਹਨਾ। ਨਹੀਂ ਅਗਲਾ ਕਹਿੰਦਾ ਯਾਰ ਆਪਾਂ ਕੀ ਲੈਣਾ ਹਨਾ। ਚਲੋ ਬਈ ਇੰਨੀ ਮਿਹਨਤ ਕਰਨ ਦੇ ਬਾਵਜੂਦ ਚਲੋ ਸੱਪ ਨੂੰ ਬਈ ਪਤਾ ਲੱਗ ਗਿਆ, ਸੱਪ ਫੇਰ ਅੰਦਰ ਉਹ ਹੋ ਗਿਆ ਹਨਾ। ਫਿਰ ਉਸ ਤੋਂ ਬਾਅਦ ਬਈ ਸੱਪ ਬਹੁਤ ਟਾਈਮ ਨਹੀਂ ਬਾਹਰ ਨਿਕਲਿਆ, ਕਿਉਂਕਿ ਬਈ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸੱਪ ਦਾ ਸਾਹ ਬਹੁਤ ਵੱਡਾ ਹੁੰਦਾ ਨਾ। ਜੇ ਕੇਰਾਂ ਬਈ ਸੱਪ ਸਾਹ ਲੈ ਕੇ ਉੱਠ ਜੇ, ਫਿਰ ਘੰਟਾ ਅੱਧਾ ਘੰਟਾ ਬਾਹਰ ਨਹੀਂ ਆਉਂਦਾ। ਫਿਰ ਵੀ ਅਸੀਂ ਉਦੋਂ ਬਾਅਦ ਉੱਥੇ ਬੈਠੇ ਰਹੇ ਬਹੁਤ ਜ਼ਿਆਦਾ ਟਾਈਮ ਬਈ, ਬਹੁਤ ਜ਼ਿਆਦਾ ਟਾਈਮ ਲੱਗ ਗਿਆ ਸੀਗਾ ਉੱਥੇ ਬੈਠਿਆਂ ਨੂੰ।
ਸੌਂ ਲੱਗੇ ਆਪਾਂ ਨੂੰ ਕਿੱਦਾਂ ਦਾ ਮੈਂ ਕਹਿੰਦਾ ਮੈਨੂੰ ਫੜ ਲਾਂਗੇ।
ਤੇ ਬੈਠੇ ਬੈਠੇ ਬਈ ਚਲੋ ਅਸੀਂ ਕਿਹਾ ਪਰਿਵਾਰ ਨੂੰ ਵੀ ਕੋਈ ਗੱਲ ਨਹੀਂ, ਕਰਦੇ ਹਾਂ ਵੇਟ, ਵੇਖਦੇ ਹਾਂ ਕੀ ਬਣਦਾ।
ਫੜੀ ਫੜਦੇ ਆ, ਬਸ 2 ਮਿੰਟ ਖੜਾ, ਬਾਹਰ ਆਉਣੇ ਦੇ ਮੈਨੂੰ।
ਫਿਰ ਸਾਨੂੰ ਬਈ ਬਸ ਇੰਨਾ ਕੁ ਐਂ ਮੂੰਹ ਜਿਹਾ ਇੰਨਾ ਕੁ ਦਿਖਾਈ ਗਏ, ਪਿੱਛੇ ਢੂਈ ਜਿਹੀ ਸੀਗੀ ਇਕੱਲੀ ਉਹਦੀ ਸੱਪ ਦੀ।
ਮੇਰੀ ਵੀਡੀਓ ਬਣਾ
ਤੇ ਜਦੋਂ ਬਈ ਲੱਖ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਬਈ ਜਦੋਂ ਐਨ ਜਮਾਂ ਪਤਾ ਲੱਗ ਗਿਆ ਵੀ ਹੁਣ ਉਹਨੇ ਕਾਹਦਾ ਆਉਣਾ ਬਾਹਰ ਹਨਾ।
ਵੀਰ ਦੀ ਬਈ ਫੀਸ ਵੀ 1000 ਕੁ ਰੁਪਈਏ ਹੈ, ਕੋਈ ਬਾਹਲੀ ਨਹੀਂ।
ਤੇ ਚਲੋ ਵੀ ਉਸ ਤੋਂ ਬਾਅਦ ਵੀ ਨਾਲੇ ਬਈ ਵੀਰ ਨੇ ਇਹ ਦੇਖੋ ਉਹਦਾ ਕੰਮ ਛੱਡ ਕੇ ਆ, ਨਹੀਂ ਅੱਜ ਕੱਲ੍ਹ ਕਿਸੇ ਕੋਲ ਸਮਾਂ ਨਹੀਂ ਹੁੰਦਾ ਨਾ ਉਹਦਾ ਕੰਮ ਛੱਡਣ ਦਾ।
ਕੋਈ ਨਾ ਆਊਗਾ।
ਆਪਦਾ ਬਈ ਵੀਰ ਕੋਲ 10-12 ਗਾਂਆਂ, ਉਹਨਾਂ ਦੀਆਂ ਧਾਰਾਂ ਛੱਡ ਕੇ ਆਇਆ ਸੀਗਾ। ਟਾਈਮ ਸੀਗਾ ਬਈ 5:30 ਕੁ ਦਾ। ਤੇ ਬਹੁਤ ਹੀ ਜ਼ਿਆਦਾ ਬਈ ਯਾਰ ਜੇ ਤੁਸੀਂ ਕਹਿੰਦੇ
ਇੱਧਰ ਆ, ਸੀਟ ਤੇ ਨਿਗਾਹ ਰੱਖੀ ਓਏ।
ਹੁਣ ਇੱਧਰਲੀ ਸੀਟ ਚ ਆਊਗਾ।
ਆ ਬਹੁਤ ਹੀ ਜ਼ਿਆਦਾ ਟਾਈਮ ਲੱਗ ਗਿਆ ਸੀ ਨਾ। ਫਿਰ ਵੀ ਵੀਰ ਬਈ ਅੱਕਿਆ ਨਹੀਂ, ਵੀਰ ਕਹਿੰਦਾ ਕੋਈ ਗੱਲ ਨਹੀਂ ਬਈ ਫੜ ਕੇ ਹੀ ਜਾਵਾਂਗੇ ਅੱਜ, ਕਿਉਂਕਿ ਬਈ ਪਰਿਵਾਰ ਵਾਲੇ ਬਹੁਤ ਹੀ ਜ਼ਿਆਦਾ ਘਬਰਾਏ ਹੋਏ ਸੀ ਨਾ।
ਇੱਧਰਲੀ ਸੀਟ ਤੇ ਆਊਗਾ, ਬਾਹਰਲੀ ਤੇ ਨਿਗਾਹ ਰੱਖੀ ਮੜੀ ਜੀ। ਜਾਈ ਨਾ, ਮੈਨੂੰ ਹਾਕ ਮਾਰ ਦੇ।
ਬਈ ਹੋ ਹੀ ਜਾਂਦਾ ਯਾਰ, ਜਿਹਦੇ ਘਰੇ ਸੱਪ ਹੋਵੇ ਉਹਨਾਂ ਨੂੰ ਹੀ ਪਤਾ ਹੁੰਦਾ ਨਾ ਵੀ ਕੀ ਚੱਕਰ ਹੈ।
ਵੀਰਾਂ ਨੇ ਬਾਈ 3-4 ਦਿਨ ਵਿਚਾਰੇ ਲੈਟਰਿੰਗ ਵੀ ਜਿਵੇਂ ਹੁਣ ਬਾਹਰ ਅੰਦਰ ਹਨਾ ਜਾਂਦੇ ਰਹੇ ਆ। ਤੇ ਬੁੜੀ ਮਾਂ ਸੀਗੀ ਵਿਚਾਰੀ ਬਾਈ ਯਾਰ, ਉਹ ਤੋਂ ਇੰਨਾ ਤੋਰਾ ਫੇਰਾ ਵੀ ਨਹੀਂ ਹੁੰਦਾ ਸੀ ਵਿਚਾਰੀ ਤੋਂ।
ਲੈ ਵੀ ਮੇਰੇ ਵੀਰੋ, ਜਦੋਂ ਸੱਪ ਕਹਿੰਦੇ ਹੁੰਦੇ
ਤੇ ਬਾਈ ਬਹੁਤ ਜ਼ਿਆਦਾ ਟਾਈਮ ਕੋਸ਼ਿਸ਼ ਕਰੀ ਬਾਈ, ਤੁਸੀਂ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਦਿਖਾਵਾਂਗੇ ਬਾਈ। ਤੁਸੀਂ ਤਾਂ ਆਪ ਹੈਰਾਨ ਰਹਿ ਜਾਓਗੇ ਵੀ ਯਾਰ ਐਡਾ ਵੱਡਾ ਸੱਪ ਭੈਣ ਚੋਦ ਵੀ ਹਨਾ। ਤੇ ਬਣੇ ਰਹੋ ਬਾਈ ਵੀਡੀਓ ਨਾਲ, ਪੂਰੀ ਦੇਖਿਓ ਵੀਡੀਓ।
ਧਿਆਨ ਰੱਖਿਓ ਬਾਈ,
ਹਜੇ ਤਾਂ ਚੱਲੀ ਜਾਂਦਾ ਬਾਈ ਕੰਮ, ਹਜੇ ਤਾਂ ਪ੍ਰੋਸੈਸ ਸਟਾਰਟ ਹੋਇਆ, ਹਜੇ ਤਾਂ ਇਦੋਂ ਅੱਗੇ ਅੱਗੇ ਦੇਖੋ ਵੀ ਕੀ ਹੁੰਦਾ ਹੈ।
ਮੰਨ ਲਓ ਮੂੰਹ ਕੱਢਦਾ।
ਤੇ ਬਾਈ ਉਸ ਤੋਂ ਬਾਅਦ ਅਸੀਂ ਚਲੋ ਬੈਠੇ ਰਹੇ, ਬੈਠੇ ਆਂ ਰਹਿਣ ਦੇ ਬਾਵਜੂਦ ਫਿਰ ਬਹੁਤ ਵੀਰ ਬਾਈ ਐਂ ਖੜਾ ਰਿਹਾ, ਕੋਸ਼ਿਸ਼ ਕਰੀ ਗਿਆ, ਪਰ ਕੋਈ ਹੱਲ ਨਹੀਂ ਹੋਇਆ।
ਦਿਖਾਵਾਂਗੇ ਜ਼ਰੂਰ ਤੇ ਤੁਸੀਂ ਸਾਰੇ
ਤੋਂ ਬਾਅਦ ਵੀ ਫਿਰ ਵੀਰ ਦੇ ਮੂੰਹੋਂ ਵੀ ਸੁਣਦੇ ਆ ਕੀ ਕਹਿੰਦੇ ਆ।
ਵੀਡੀਓ ਦੇਖਿਓ ਬਾਈ। ਤੇ ਸੱਪ ਵੀ ਬੜਾ ਵੱਡਾ ਸੀ ਬਾਈਆਂ ਦੇ ਕਹਿਣ ਦੇ ਮੁਤਾਬਕ, ਜਿਵੇਂ ਉਹ ਦੱਸਦੇ ਆ ਵੀਰ, ਤੇ ਤੁਹਾਨੂੰ ਵੀ ਆਪਾਂ ਸਾਰਿਆਂ ਨੂੰ ਦਿਖਾਵਾਂਗੇ ਤੇ ਵੀਡੀਓ ਨਾਲ ਬਣੇ ਰਹੋ।
ਫੇਕ ਨਹੀਂ ਗੀ ਬਾਈ, ਕਮੇਡੀ ਨਹੀਂ ਗੀ, ਨੈਚੁਰਲ ਸਹੀ ਆ ਬਾਈ ਇਹ। ਸਹੀ ਗੱਲ ਆ।
ਫਿਰ ਬਈ ਇੰਨਾ ਕੁ ਦੀਂਹਦਾ ਸੀਗਾ ਜਿੰਨਾ ਕੁ ਤੁਸੀਂ ਦੇਖ ਰਹੇ ਹੋ, ਉਹ ਸਾਹਮਣੇ ਬਈ ਉਹ ਸੱਪ ਹੀ ਦਿਸ ਰਿਹਾ ਜਿਹੜਾ ਥੋੜ੍ਹਾ ਜਿਹਾ ਨਹੀਂ ਦਿਸ ਰਿਹਾ ਨਾ। ਫਿਰ ਬਈ ਵੀਰ ਨੇ ਉਸ ਤੋਂ ਬਾਅਦ ਬਈ ਵੀਰ ਕੁੰਡੀ ਬਣਾਉਣ ਉੱਠ ਗਿਆ ਵੀ ਕੁੰਡੀ ਬਣਾ ਕੇ ਨਾ ਆਪਾਂ ਪਾ ਕੇ ਕੁੰਡੀ ਵਿੱਚ ਖਿੱਚ ਲਾਂਗੇ ਬਾਹਰ। ਤੇ ਕੁੰਡੀ ਬਣਾਈ ਬਈ, ਤੇ ਕੁੰਡੀ ਬਣਾ ਕੇ ਬਈ ਵੀਰ ਨੇ ਸੱਪ ਕੇਰਾਂ ਖਿੱਚ ਲਿਆ। ਤੇ ਹੁਣ ਤੁਹਾਨੂੰ ਆਪਾਂ ਦਰਸ਼ਨ ਵੀ ਕਰਾਉਂਦੇ ਸੱਪ ਦੇ।
ਫੜ ਲਿਆ।
ਆਉਂਦਾ ਬਈ ਬਾਈ ਫੜੀ। ਆਹ ਦੇਖੋ ਬਈ, ਐਡਾ ਸੱਪ ਸੀਗਾ ਬਾਈ। ਧੰਨਵਾਦ ਬਈ ਵੀਰ ਦਾ, ਪਰਿਵਾਰ ਨੇ ਵੀ ਬਹੁਤ ਧੰਨਵਾਦ ਕੀਤਾ ਨਾ, ਜੋ ਪਰਿਵਾਰ ਨੇ ਬਈ ਵੀਰ ਦੀ ਸੇਵਾ ਪਾਣੀ ਵੀ ਕੀਤੀ।
ਧੰਨਵਾਦ ਬਾਈ ਤੇਰਾ ਬਹੁਤ
ਘੱਟੋ ਘੱਟ ਸੱਪ 6 ਫੁੱਟ ਦਾ ਸੀਗਾ, 6.5 ਫੁੱਟ ਦਾ। ਦੇਖੋ ਐਡਾ ਵੱਡਾ ਸੱਪ ਸੀਗਾ। ਉਸ ਤੋਂ ਬਾਅਦ ਬਾਈ ਵੀਰ ਨੇ ਚਲੋ ਪਰਿਵਾਰ ਤੋਂ ਗੱਟਾ ਮੰਗਾਇਆ ਬਾਈ। ਗੱਟਾ ਮੰਗਾਉਣ ਤੋਂ ਬਾਅਦ ਚਲੋ ਜੋ ਵੀ ਬਾਈ ਹੁੰਦਾ ਹੈ ਹਨਾ ਆਪਦਾ, ਚਲ ਵੀਰ ਨੇ ਮਾਰਦਾ ਨਹੀਂ, ਕਿਉਂਕਿ ਬਾਈ ਜਿਹੜੇ ਬੰਦੇ ਸੱਪ ਫੜਦੇ ਆ ਉਹ ਸੱਪ ਨੂੰ ਮਾਰਦੇ ਨਹੀਂ, ਉਹ ਛੱਡ ਆਉਂਦੇ ਆ ਨਾ ਕਿਤੇ ਨਾ ਕਿਤੇ। ਉਹ ਸੱਪ ਵੀ ਬਾਈ ਵਿਚਾਰਾ ਬੌਂਦਲਿਆ ਪਿਆ ਸੀ ਪਾਣੀ ਦੇ ਵਿੱਚ ਨਾ, ਤੇ ਕੁਛ ਤੁਹਾਨੂੰ ਪਤਾ ਹੀ ਆ, ਸਲਫਾਸ ਸਲਫੂਸ ਪਾਈ ਵੀ ਸੀ, ਉਹਦਾ ਕਾਰਨ ਥੋੜ੍ਹਾ ਜਿਹਾ ਸੱਪ ਨੂੰ ਵੀ ਉਹ ਹੋਇਆ ਪਿਆ ਸੀਗਾ।
ਰਹਿਣ ਦੇ।
ਤੇ ਚਲੋ ਠੀਕ ਆ ਬਾਈ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ।